ਕਖਾਲਸਾ ਵੈਗਰੂਚ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਮੈਟੀ ਪੰਜਾਬ ਦਾ ਸੁਭਾ ਪ੍ਰਧਾਨ ਸੁਖਵਿੰਦਰ ਸਿੰਘ ਸਵਰਾਹ ਅੱਜ ਕੇਂਦਰ ਵੱਲੋਂ ਜੋ ਬਾਈਟ ਪੇਸ਼ ਕੀਤਾ ਗਿਆ ਵਾ ਉਹਦੇ ਤੇ ਗੱਲ ਕਰਨੀ ਚਾਹ ਰਿਹਾ ਵੀ ਇਸ ਵਾਰ ਵੀ ਮੋਦੀ ਸਰਕਾਰ ਨੇ ਲੋਕ ਲੁਭਾਵਣਾ ਵਜਟ ਪੇਸ਼ ਕੀਤਾ ਵਾ 1.52 ਲੱਖ ਕਰੋੜ ਦਾ ਖੇਤੀ ਬਾਈਟ ਜੋ ਪੇਸ਼ ਕੀਤਾ ਵਾ ਅਸਲ ਦੇ ਵਿੱਚ ਖੇਤੀਬਾੜੀ ਨੂੰ ਸੰਭਾਲਣ ਵਾਸਤੇ ਵੱਖਰੇ ਬਜਟ ਦੀ ਲੋੜ ਵਾ ਮੰਤਰੀਕਾ ਦਾ ਕੀ ਕਰ ਰਹੇ ਆ ਮਜ਼ਦੂਰ ਨੂੰ ਦਿਹਾੜੀ ਦੀ ਕੀ ਦੇ ਰਹੇ ਆ ਇਹਦੇ ਤੇ ਕੋਈ ਜ਼ਿਕਰ ਨਹੀਂ ਔਰ ਨਾਲ ਇਹ ਕਹਿ ਰਿਹਾ ਵੀ 25 ਕਰੋੜ ਭਾਰਤੀਆਂ ਨੂੰ ਪਿਛਲੇ ਸਮੇਂ ਦੇ ਵਿੱਚ ਫਾਇਦਾ ਹੋਇਆ ਤੇ ਅੱਗੇ ਨੌਜਵਾਨਾਂ ਨੂੰ ਬਾਈਟ ਫੇਰ ਇਹਦਾ ਭਲਾ ਕਰੂਗਾ ਅਸੀਂ ਕਹਿੰਨੇ ਆ ਵੀ ਸਾਨੂੰ ਖੇਤੀ ਦਾ ਵੱਖਰਾ ਬਾਈਟ ਦੇ ਦਿਓ ਫਸਲਾਂ ਦੇ ਲਾਏ ਬੰਦ ਪਾ ਦੇ ਦਿਓ ਐਮ ਐਸ ਪੀ ਗਰੰਟੀਡ ਦਾ ਕਾਨੂੰਨ ਦੇ ਦਿਓ ਔਰ ਮਨਰੇਗਾ ਜਿਹੜੀ ਆ ਉਹ 365 ਦਿਨ ਚਾਲੂ ਕਰ ਦਿਓ ਮਜ਼ਦੂਰ ਨੂੰ 700 ਰੁਪਏ ਦਿਹਾੜੀ ਦੇ ਦਿਓ ਤੁਸੀਂ ਬਾਈਟ ਦੇ ਵਿੱਚ ਕੁਝ ਰੱਖਿਆ ਕਰਿਓ ਜਾਂ ਨਾ ਰੱਖਿਆ ਕਰਿਓ ਅਸੀਂ ਆਪਣੀ ਮਿਹਨਤ ਮਸਕਤ ਕਰਕੇ ਆਪਣਾ ਟਾਈਮ ਸਾਰਾਂਗੇ ਸੋ ਲੁਭਾਉਣੇ ਵਾਧਿਆਂ ਨਹੀ ਜਰਨਾ ਦੇਸ਼ ਵਾਸੀਆਂ ਨੂੰ ਅਪੀਲਵਾ ਕਿ ਏਕੇ ਤੇ ਸੰਘਰਸ਼ ਤੇ ਟੇਕ ਰੱਖੋ ਇਨ੍ਹਾਂ ਬਾਈਟਾਂ ਦੇ ਵਿੱਚੋਂ ਕੁਝ ਨਿਕਲ ਪਉਣ ਵਾਲਾ ਨਹੀਂ ਜਾ ਐਸ ਵਾਰ ਵੀ ਬਾਈਟ ਪਿਛਲੀ ਵਾਰ ਦੀ ਤਰ੍ਹਾਂ ਕੰਪਨੀਆਂ ਨੂੰ ਕਾਰਪੋਰੇਟਰਾਂ ਨੂੰ ਰਜਾਉਣ ਵਾਲਾ ਵਾ ਸੰਧਾਂ ਦਾ ਕੀ ਰੇਟ ਵਾ ਲੋਹੇ ਦਾ ਕੀ ਰੇਟ ਹੋ ਗਿਆ ਟਰੈਕਟਰ ਕਿੰਨੇ ਮਹਿੰਗੇ ਆ ਇਹ ਸਾਰਾ ਕੋਈ ਸਰਕਾਰ ਧਿਆਨ ਦੇ ਵਿੱਚ ਨਹੀਂ ਰੱਖ ਰਹੀ ਮਸ਼ੀਨਰੀ ਦਵਾਈਆਂ ਇਹ ਸਾਰਾ ਕੁਝ ਬਹੁਤ ਮਹਿੰਗਾ ਹੋ ਗਿਆ ਜੈਵ ਖੇਤੀ ਦੀ ਗੱਲ ਕਰ ਰਿਹਾ ਵੀ ਜੈਵ ਖੇਤੀ ਜੈਵ ਖੇਤੀ ਦੇ ਵੀ ਕੰਪਨੀਆਂ ਨੂੰ ਮਾਲਾ ਮਾਲ ਕਰਨਾ ਵਾ ਕਿਸਾਨ ਮਜ਼ਦੂਰ ਦਾ ਆਮ ਲੋਕਾਂ ਦਾ ਭਲਾ ਨਹੀਂ ਕਰਨਾ ਐਸ ਵਾਇਟ ਨੂੰ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਪੰਜਾਬ ਵੱਲੋਂ ਇਹ ਰੱਦ ਕੀਤਾ ਜਾਂਦਾ ਆ ਵੀ ਨਿਖੇਦੀ ਕਰਦੇ ਇਸ ਗੱਲ ਦੀ ਵੀ ਇਸ ਵਾਰ ਵੀ ਵੱਡੀ ਆਸ ਸੀਗੀ ਵੀ ਸ਼ਾਇਦ ਇਨ੍ਹਾਂ ਚੋਣਾਂ ਦੇ ਵਿੱਚ ਮੋਦੀ ਜੀ ਨੇ ਕੋਈ ਸਿੱਖ ਰਿਹਾ ਹੋਵੇ ਵੀ ਤੀਜੀ ਟਰਮ ਦੇ ਵਿੱਚ ਲੰਗੜੀ ਸਰਕਾਰ ਬਣੀ ਆ ਤੇ ਐਰ ਕਿ ਕੋ ਵਧੀਆ ਲੋਕਾਂ ਦੀ ਬਾਈਟ ਲੈ ਕੇ ਆਉਣਗੇ ਲੋਕਾਂ ਨੂੰ ਜਿਹੜਾ ਸੁਧਾਰ ਸਕਦਾ ਹੋਊਗਾ ਹਰੇਕ ਨੂੰ ਕੁੱਲੀ-ਗੁੱਲੀ ਜੁੱਲੀ ਦਾ ਪ੍ਰਾਵਧਾਨ ਕਰਦਾ ਹੋਊਗਾ ਪਰ ਐਸ ਵਾਰ ਵੀ ਕੁਝ ਨਹੀਂ ਮਿਲ ਸਕੇਆ ਛੋਟੇ ਵਪਾਰੀ ਛੋਟੇ ਦੁਕਾਨਦਾਰ ਐਸ ਬਾਈਟ ਦੇ ਵਿੱਚ ਵੀ ਸਾਰੇ ਨਿਪੀੜੇ ਜਾਣਗੇ ਤੇ ਵੱਡੇ ਕਾਰਪੋਰੇਟ ਘਰਾਣੇ ਉਹ ਸਾਰੇ ਮਾਲਾ-ਮਾਲ ਹੋਣਗੇ ਸੋ ਇਹਦੇ ਤੇ ਲੋਕਾਂ ਨੂੰ ਅਪੀਲਵਾ ਵੀ ਆਓ ਇੱਕ-ਇੱਕ ਤੇ ਸੰਘਰਸ਼ ਤੇ ਟੇਕ ਰੱਖ ਕੇ ਆਪਾਂ ਸੰਘਰਸ਼ਾਂ ਦੇ ਰਾਹ ਪਈਏ ਤਾਂ ਜੋ ਆਪਣੀਆਂ ਆਉਣ ਵਾਲੀਆਂ ਨਸਲਾਂ ਫਸਲਾਂ ਦੀ ਆਪਾਂ ਰਾਖੀ ਕਰ ਸਕੀਏ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ